ਮਹਾਨ ਸ਼ਹੀਦਾਂ ਤੇ ਦੇਸ਼ ਭਗਤਾਂ ਨੂੰ ਜਿਸ ਤਰ੍ਹਾਂ ਸਾਡੇ ਅੰਤਰਰਾਸ਼ਟਰੀ ਸਰਵ ਕੰਬੋਜ ਸਮਾਜ ਸ਼ਹੀਦ ਊਧਮ ਸਿੰਘ ਯਾਦਗਾਰ ਕਮੇਟੀ ਦੇ ਮਹਾਰਥੀ, ਜਿਤਨੇ ਵੀ ਆਪਣੇ ਮੰਚ ਤੇ ਵਿਰਾਜਮਾਨ ਸਾਡੇ ਲੀਡਰ ਸਾਹਿਬਾਨ ਆਏ ਹਨ, ਸਾਰੇ ਹੀ ਪੂਰਾ ਸਮਾਜ ਜਿਹੜਾ ਹੈ, ਈਵਨ ਮੈਂ ਤਾਂ ਕਹਾਂਗਾ ਅਬੋਹਰ ਦੇ ਸ਼ਹਿਰ ਦੇ ਨਾਗਰਿਕ ਵੀ ਵਧਾਈ ਦੇ ਪਾਤਰ ਹਨ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਜਿਹੜਾ ਹੈ ਕੱਢ ਕੇ ਅੱਜ ਮਹਾਨ ਦੇਸ਼ ਭਗਤ ਸ਼ਹੀਦ ਊਧਮ ਸਿੰਘ ਦੇ ਚੌਂਕ ਦੇ ਵਿੱਚ ਆ ਕੇ ਉਹਨਾਂ ਦੇ ਜਿਹੜਾ ਹੈ ਸਟੈਚੂ ਦਾ, ਬੁੱਤ ਦਾ ਜਿਹੜਾ ਹੈ ਮਹੂਰਤ ਜਿਹੜਾ ਹੈ ਸਾਡੇ ਮਹਾਨ ਬਾਬਾ ਬ੍ਰਹਮ ਦਾਸ ਜੀ ਕਰਨ ਵਾਸਤੇ ਥੋੜ੍ਹੀ ਦੇਰ ਵਿੱਚ ਹੀ ਆ ਰਹੇ ਹਨ। ਸਾਰੇ ਲੋਕ ਆਪਾਂ ਵਧਾਈ ਦੇ ਪਾਤਰ ਹਾਂ। ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਸਮੇਂ-ਸਮੇਂ ਤੇ ਜਦੋਂ ਵੀ ਸ਼ਹੀਦ ਊਧਮ ਸਿੰਘ ਦਾ ਚਾਹੇ ਦੂਜੇ ਮਹਾਨ ਸ਼ਹੀਦਾਂ ਦਾ ਕੋਈ ਵੀ ਜਨਮ ਦਿਨ ਜਾਂ ਬਲੀਦਾਨ ਦਿਵਸ ਹੁੰਦਾ ਹੈ, ਤਾਂ ਇਸੇ ਤਰ੍ਹਾਂ ਸੈਂਕੜੋ ਹਜ਼ਾਰਾਂ ਲੋਕ ਆਪਾਂ ਜਿਹੜਾ ਹੈ ਇਕਜੁੱਟ ਹੋ ਕੇ, ਇਕੱਠੇ ਹੋ ਕੇ ਉਹਨਾਂ ਮਹਾਨ ਦੇਸ਼ ਭਗਤਾਂ ਨੂੰ, ਉਹਨਾਂ ਨੂੰ ਸਲੂਟ ਕਰਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ। ਜੈ ਹਿੰਦ।
ਘੱਲੋ ਘਾਲਣਾ ਹੈਗੀ ਆ, ਜੋ ਸ਼ਹੀਦਾਂ ਨੇ ਆਪਣਿਆਂ ਨੇ ਆਪਾਂ ਨੂੰ ਪ੍ਰੇਰਨਾ ਦਿੱਤੀ, ਜਿਹੜੇ ਰਾਹ ਤੇ ਚੱਲਣ ਦਾ ਆਪਾਂ ਨੂੰ ਉਪਦੇਸ਼ ਦਿੱਤਾ, ਉਹਦੇ ਉੱਤੇ ਇਹ ਨਤਮਸਤਕ ਹੋ ਰਹੇ ਆ, ਆਪਣੇ ਪਹਿਰਾ ਦੇ ਰਹੇ ਆ। ਤੇ ਇਹ ਜਿਹੜੇ ਬੁੱਤ ਦੀ ਸਥਾਪਨਾ ਹੋਈ ਹੈ, ਇਹਦੇ ਵਿੱਚ ਸਾਰੇ ਹੀ ਕਮਿਊਨਿਟੀ ਦਾ ਬਹੁਤ ਵੱਡਾ ਯੋਗਦਾਨ ਆ। ਪਹਿਲਾਂ ਤਾਂ ਸਾਰੇ ਵਧਾਈ ਦੇ ਪਾਤਰ ਹੈ। ਸਿਰਫ ਇੰਨਾ ਸੁਨੇਹਾ ਦਿੰਨਾ ਸਾਰਿਆਂ ਨੂੰ, ਅਬੋਹਰ ਨਿਵਾਸੀਆਂ ਨੂੰ, ਕਿ ਚਾਹੇ ਕਿਸੇ ਵੀ ਤੁਸੀਂ ਧਰਮ ਦੇ ਨਾਲ ਸੰਬੰਧਿਤ ਹੋ, ਰਾਮ ਮੁਹੰਮਦ ਸਿੰਘ ਆਜ਼ਾਦ ਉਹਨੇ ਆਪਣਾ ਨਾਮ ਰੱਖਿਆ ਸੀਗਾ। ਇਹਦਾ ਮਤਲਬ ਸ਼ਹੀਦ ਊਧਮ ਸਿੰਘ ਦਾ ਕੋਈ ਧਰਮ ਨਹੀਂ ਸੀਗਾ। ਸੋ ਸਾਰੇ ਹੀ ਧਰਮਾਂ ਨੂੰ ਖੁੱਲ੍ਹਾ ਸੱਦਾ ਹੈ। 26 ਦਸੰਬਰ ਨੂੰ ਤੁਸੀਂ ਇੱਥੇ 11:15 ਵਜੇ ਪਹੁੰਚੋ ਚੌਂਕ ਦੇ ਉੱਤੇ, ਖੰਡਾ ਸਾਹਿਬ ਚੌਂਕ ਦੇ ਬਿਲਕੁਲ ਨਾਲ ਹੀ ਹੈਗਾ, ਜਿਹੜਾ ਮਿਨੀ ਸੈਕਟਰੀਏਟ ਬਣ ਰਿਹਾ ਉਹਦੇ ਸਾਹਮਣੇ ਚੌਂਕ ਹੈਗਾ। ਸੋ 26 ਦਸੰਬਰ ਨੂੰ 11:15 ਵਜੇ ਅਬੋਹਰ ਹਰ ਬੰਦਾ ਜੋ ਵੀ ਸ਼ਹੀਦਾਂ ਨੂੰ ਪਿਆਰ ਕਰਦਾ, ਮੁਹੱਬਤ ਕਰਦਾ, ਉਹਨੂੰ ਇੱਥੇ ਪਹੁੰਚਣ ਦਾ ਜਿਹੜਾ ਅਸੀਂ ਸੱਦਾ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਸਰ।
ਮੈਂ ਅਮਨਦੀਪ ਕੰਬੋਜ ਇੱਥੇ ਆਏ ਸਾਰੇ ਸ਼ਹੀਦਾਂ ਦੇ ਪ੍ਰੇਮੀਆਂ ਨੂੰ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਤੇ ਚੰਡੀਗੜ੍ਹ ਤੋਂ ਆਏ ਸਾਡੇ ਬਾਬੇ ਬੋਹੜ ਜੀ, ਦੌਲਤ ਰਾਮ ਜੀ, ਇੰਟਰਨੈਸ਼ਨਲ ਸਰ ਕੰਬੋਜ ਦੇ ਫਾਊਂਡਰ ਮੈਂਬਰ ਤੇ ਸਾਰੇ ਪੰਮਾ ਬਾਈ ਜੀ ਤੇ ਆਪਣੇ ਬੋਬੀ ਜੀ ਤੇ ਇਹਨਾਂ ਸਾਰਿਆਂ ਤਹਿ ਦਿਲੋਂ ਧੰਨਵਾਦ ਕਰਦਾ। ਤੇ ਸਾਰੇ ਹਰਿਆਣੇ ਤੋਂ ਆਏ ਕਈ ਕੰਬੋਜ ਮੈਂ ਦੇਖ ਰਿਹਾ ਹਰਿਆਣੇ ਤੋਂ ਵੀ ਆਏ ਨੇ, ਚੰਡੀਗੜ੍ਹ ਤੋਂ, ਰਾਜਸਥਾਨ ਤੋਂ, ਦੂਰ ਦੂਰ ਆਈ ਸੰਗਤ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੇ ਮੈਂ ਇਹਨਾਂ ਨੂੰ ਸੱਦਾ ਦੇਣਾ 26 ਦਸੰਬਰ ਨੂੰ ਇਸ ਸਟੈਚੂ ਦਾ ਉਦਘਾਟਨ ਤੇ ਆਪਣਾ ਵੱਧ ਧੂਮਧਾਮ ਨਾਲ ਮਨਾਇਆ ਜਾਊਗਾ 26 ਦਸੰਬਰ ਨੂੰ। ਸੋ
ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮ। ਮੈਂ ਸਾਡੇ ਬਜ਼ੁਰਗ ਨੇਤਾ ਜਿਹੜੇ ਸਪੈਸ਼ਲ ਚੰਡੀਗੜ੍ਹ ਤੋਂ ਪਹੁੰਚੇ ਨੇ, ਸ਼੍ਰੀ ਦੌਲਤ ਰਾਮ ਕੰਬੋਜ ਤੇ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦਾ।
ਅੰਤਰਰਾਸ਼ਟਰੀ ਕੰਬੋਜ ਸਮਾਜ ਤੇ ਸ਼ਹੀਦ ਊਧਮ ਸਿੰਘ ਯਾਦਗਾਰ ਕਮੇਟੀ ਅਬੋਹਰ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਅਬੋਹਰ ਦੇ ਨਾਲ ਲੱਗਦੇ ਸਾਰੇ ਪਿੰਡਾਂ ਦੀ ਸੰਗਤ ਨੇ ਬੜਾ ਵੱਡਾ ਉਪਰਾਲਾ ਕਰਕੇ ਇਹ ਚੌਂਕ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਹ ਅੱਜ ਸੁਨੇਹਾ ਅਸੀਂ ਅਬੋਹਰ ਸ਼ਹਿਰ ਦੇ ਵਾਸੀਆਂ ਨੂੰ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਸੁਨੇਹਾ ਅਸੀਂ ਲੈ ਕੇ ਗਏ ਸੀ, ਅੱਜ ਬਾਬਾ ਜੀ ਦੀ ਕਿਰਪਾ ਨਾਲ ਪ੍ਰਵਾਨ ਹੋ ਗਿਆ ਹੈ। ਆਓ, ਅੱਜ ਬਾਬਾ ਜੀ ਦੇ ਚਰਨ ਪੈ ਰਹੇ ਨੇ, ਉਹਨਾਂ ਚਰਨਾਂ ਦੀ ਛੋਹ ਦਾ ਆਸ਼ੀਰਵਾਦ ਲੈ ਕੇ 26 ਦਸੰਬਰ ਨੂੰ ਉਦਘਾਟਨ ਕੀਤਾ ਜਾਊਗਾ ਅਤੇ ਜਨਮ ਦਿਹਾੜਾ ਰਾਜ ਪੱਧਰੀ ਸਮਾਗਮ ਅਬੋਹਰ ਵਿਖੇ ਸਾਡੇ ਹਿੱਸੇ ਆਇਆ ਹੈ। ਇਹ ਮੈਂ ਧੰਨਵਾਦ ਕਰੂੰਗਾ ਮੇਰੇ ਬੋਬੀ ਵੀਰ ਪੰਮਾ ਜੀ, ਪਾਲਾ ਬੱਟੀ ਤੇ ਸਾਰੀ ਟੀਮ ਦਾ, ਜਿਨ੍ਹਾਂ ਨੇ ਇਹ ਮੌਕਾ ਅਬੋਹਰ ਦੇ ਵਾਸੀਆਂ ਨੂੰ ਦਿੱਤਾ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਕੰਬੋਜ ਸਮਾਜ ਦਾ।
ਮੈਂ ਬੋਵੀ ਕੰਬੋਜ, ਪ੍ਰਧਾਨ ਅੰਤਰਰਾਸ਼ਟਰੀ ਸਰਵ ਕੰਬੋਜ ਸਮਾਜ, ਮੇਰੀ ਟੀਮ ਕ੍ਰਿਸ਼ਨ ਸੌਂਕੀ ਜੀ, ਜੋ ਸਾਡੇ ਕਲਚਰ ਵਿੰਗ ਦੇ ਪ੍ਰਧਾਨ ਨੇ, ਪਾਲਾ ਬੱਟੀ ਜੀ, ਜੋ ਸਾਡੇ ਨੈਸ਼ਨਲ ਅੰਤਰਰਾਸ਼ਟਰੀ ਸਰਵ ਕੰਬੋਜ ਸਮਾਜ ਦੇ ਪ੍ਰਧਾਨ ਨੇ, ਪੰਜਾਬ ਦੇ ਪ੍ਰਧਾਨ ਪੰਮਾ ਜੀ, ਅੰਕੁਸ਼ ਕੰਬੋਜ ਜੀ ਹਰਿਆਣਾ ਪ੍ਰਧਾਨ, ਰਾਜਸਥਾਨ ਪ੍ਰਧਾਨ ਵੀ ਆਏ ਹੋਏ ਨੇ ਬਲਦੇਵ ਖਿੰਡਾ ਜੀ, ਔਰ ਸਾਰੀ ਹੀ ਸ਼ਹੀਦ ਊਧਮ ਸਿੰਘ ਯਾਦਗਾਰੀ ਕਮੇਟੀ ਅਬੋਹਰ ਇਹ ਅੱਜ ਵਧਾਈ ਦੇ ਪਾਤਰ ਨੇ ਕਿ ਇਹਨਾਂ ਨੇ ਅਬੋਹਰ ਸ਼ਹਿਰ ਦੇ ਹਾਰਟ ਦੇ ਵਿੱਚ ਜਿਹੜਾ ਇੱਕ ਚੌਂਕ ਹੈ, ਉੱਥੇ ਸ਼ਹੀਦ ਊਧਮ ਸਿੰਘ ਜੀ ਦਾ ਆਦਮ ਕੱਦ ਬੁੱਤ ਸਥਾਪਿਤ ਕੀਤਾ ਹੈ। ਔਰ ਵਿਸ਼ੇਸ਼ ਤੌਰ ਤੇ ਡੇਰਾ ਬਾਬਾ ਭੂਮਨ ਸ਼ਾਹ ਸੰਘਰ ਸਾਧਾਂ ਦੇ ਗੱਦੀ ਨਸ਼ੀਨ ਬਾਬਾ ਬ੍ਰਹਮ ਦਾਸ ਜੀ, ਉਹ ਵਿਸ਼ੇਸ਼ ਤੌਰ ਤੇ ਆ ਕੇ ਇਸ ਸਥਾਨ ਨੂੰ ਚਰਨ ਛੋਹ ਦੇ ਕੇ ਗਏ ਨੇ ਔਰ ਆਸ਼ੀਰਵਾਦ ਦੇ ਕੇ ਗਏ ਨੇ ਸਾਰੀਆਂ ਸੰਗਤਾਂ ਨੂੰ ਔਰ ਸਾਰੀ ਟੀਮ ਨੂੰ ਕਿ ਸ਼ਹੀਦ ਊਧਮ ਸਿੰਘ ਜੀ ਦਾ ਜਿਹੜਾ ਜਨਮ ਦਿਹਾੜਾ 26 ਦਸੰਬਰ 2023 ਨੂੰ ਜਿਹੜਾ ਮਨਾਉਣ ਜਾ ਰਹੇ ਨੇ, ਸ਼ਹੀਦ ਊਧਮ ਸਿੰਘ ਯਾਦਗਾਰੀ ਕਮੇਟੀ ਅਬੋਹਰ ਤੇ ਅੰਤਰਰਾਸ਼ਟਰੀ ਸਰਵ ਕੰਬੋਜ ਸਮਾਜ ਦੀ ਟੀਮ ਔਰ ਸਾਰੇ ਹੀ ਇਲਾਕਾ ਵਾਸੀਆਂ ਨੂੰ ਨਾਲ ਲੈ ਕੇ ਮਨਾਉਣ ਜਾ ਰਹੇ ਨੇ, ਜਿੱਥੇ ਵਿਸ਼ੇਸ਼ ਤੌਰ ਤੇ ਕੈਬਨਿਟ ਮੰਤਰੀ ਪੰਜਾਬ ਸਰਕਾਰ ਵੀ ਪਹੁੰਚਣਗੇ, ਸਾਡੇ ਜਗਦੀਪ ਗੋਲਡੀ ਜੀ ਐਮਐਲਏ ਉਹ ਵੀ ਪਹੁੰਚਣਗੇ। ਅਸੀਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਸ਼ਹੀਦ ਊਧਮ ਸਿੰਘ ਦੇ ਜਿਹੜੇ ਸ਼ਹੀਦੀ ਜਨਮ ਦਿਹਾੜੇ ਦੇ ਉੱਤੇ ਵੱਧ ਤੋਂ ਵੱਧ ਸੰਖਿਆ ਸਮੇਤ, ਆਪਣੇ ਪਰਿਵਾਰ ਸਮੇਤ ਔਰ ਆਪਣੇ ਸੱਜਣਾ ਮਿੱਤਰਾਂ ਸਮੇਤ ਇੱਥੇ ਆ ਕੇ ਹਾਜ਼ਰੀ ਲਗਾਉਣ, ਤਾਂ ਕਿ ਇਹ ਸੱਚੀ ਸ਼ਰਧਾਂਜਲੀ ਸ਼ਹੀਦ ਊਧਮ ਸਿੰਘ ਨੂੰ 26 ਦਸੰਬਰ ਨੂੰ ਦਿੱਤੀ ਜਾ ਸਕੇ। ਉਦਣ ਹੀ ਸ਼ਹੀਦ ਊਧਮ ਸਿੰਘ ਜੀ ਦੇ ਸਟੈਚੂ ਦੇ ਜਿਹੜਾ ਉਦਘਾਟਨ ਸਮਾਰੋਹ ਕੀਤਾ ਜਾਵੇਗਾ, ਉਸ ਵਿੱਚ ਵੀ ਕੈਬਨਿਟ ਮੰਤਰੀ ਜਿਹੜੇ ਆਣਗੇ ਉਹਨਾਂ ਦੁਆਰਾ ਕੀਤਾ ਜਾਵੇਗਾ ਔਰ ਸਾਰੀਆਂ ਹੀ ਜਿਹੜੀ ਇੱਥੋਂ ਦੀ ਕਮੇਟੀ ਆ ਔਰ ਸਮੂਹ ਅਬੋਹਰ ਇਲਾਕਾ ਨਿਵਾਸੀਆਂ ਦੀ ਰਹਿਨੁਮਾਈ ਵਿੱਚ ਜਿਹੜਾ ਇਹ ਚੌਂਕ ਜਿਹੜਾ ਲੋਕਾਂ ਨੂੰ ਸਮਰਪਿਤ ਕੀਤਾ ਜਾਵੇਗਾ। ਤਾਂ ਆਓ ਇਸ ਸਮਾਗਮ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ ਔਰ ਸ਼ਹੀਦ ਨੂੰ ਸੱਚੀ ਸ਼ਰਧਾਂਜਲੀ ਦਈਏ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਇੱਕ ਸੁਨੇਹਾ ਮਿਲ ਸਕੇ, ਨਿਸ਼ਚੈ ਕਰ ਆਪਣੀ ਜੀਤ ਕਰੋ। ਕਿਉਂਕਿ ਸ਼ਹੀਦ ਊਧਮ ਸਿੰਘ ਨੇ ਜੋ ਨਿਰਮਮ ਹੱਤਿਆਕਾਂਡ ਜਲਿਆਂਵਾਲੇ ਬਾਗ 'ਚ 13 ਅਪ੍ਰੈਲ 1919 ਵਿੱਚ ਹੋਇਆ ਸੀ, ਉਸ ਦਾ ਜਿਹੜਾ ਬਦਲਾ ਲੈਣ ਵਾਸਤੇ 21 ਸਾਲ ਨਿਸ਼ਚੈ ਕੀਤਾ ਔਰ ਉਸ ਨੂੰ ਜਿਹੜਾ ਆਪਣਾ ਨਿਸ਼ਚੈ ਕਰਕੇ ਇੰਗਲੈਂਡ ਦੀ ਧਰਤੀ ਤੇ ਜਾ ਕੇ ਸਰ ਮਾਈਕਲ ਓਡਵਾਇਰ ਨੂੰ ਗੋਲੀਆਂ ਨਾਲ ਮਾਰ ਕੇ ਸ਼ਹੀਦਾਂ ਦਾ ਜਿਹੜਾ ਬਦਲਾ ਲਿਆ ਸੀਗਾ। ਤਾਂ ਇਸ ਕਰਕੇ ਕੋਈ ਵੀ ਨਿਸ਼ਚੈ, ਆਪਾਂ ਨੌਜਵਾਨਾਂ ਨੂੰ ਇਹੀ ਦੱਸਣਾ ਕਿ ਕੋਈ ਨਿਸ਼ਚੈ ਕਰ ਲਓ, ਚਾਹੇ ਉਹ ਪੜ੍ਹਾਈ ਦਾ ਹੋਵੇ, ਚਾਹੇ ਉਹ ਹਰ ਫੀਲਡ ਦਾ ਹੋਵੇ, ਨਿਸ਼ਚੈ ਜ਼ਰੂਰ ਕਰਨਾ ਚਾਹੀਦਾ ਔਰ ਆਪਣਾ ਜਿਹੜਾ ਏਮ ਤੇ ਪ੍ਰਾਪਤੀ ਕਰਨੀ ਚਾਹੀਦੀ ਹੈ। ਸ਼ਹੀਦ ਊਧਮ ਸਿੰਘ ਸ਼ਹੀਦੋ ਤੁਹਾਡੀ ਸੋਚ ਤੇ
ਅਮਰ ਰਹੇ, ਅਮਰ ਰਹੇ। ਪਹਿਰਾ ਦਿਆਂਗੇ ਠੋਕ ਕੇ।
ਬਾਬਾ।
ਇੱਥੇ ਚਰਨ ਪਾ ਰਹੇ ਨੇ। ਸ਼ਹੀਦ ਦੇ ਚੌਂਕ ਨੂੰ ਤੁਹਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਇੱਥੇ ਪਹੁੰਚ ਕੇ ਸ਼ਹੀਦ ਊਧਮ ਸਿੰਘ ਦੀ ਪ੍ਰਤਿਮਾ, ਜੋ ਮੂਰਤੀ ਹੈ ਸ਼ਹੀਦ ਊਧਮ ਸਿੰਘ ਦੀ, ਉਸ ਨੂੰ ਸਥਾਪਿਤ ਕਰਕੇ ਅੱਜ ਸਮੂਹ ਸਾਧ ਸੰਗਤਾਂ ਨੇ ਇੱਕ ਏਡਾ ਵੱਡਾ ਉਪਰਾਲਾ ਕੀਤਾ ਕਿ ਇੰਨਾ ਸੋਹਣਾ ਚੌਂਕ ਬਣਿਆ ਹੈ ਅਬੋਹਰ ਦੇ ਵਿੱਚ। ਬਹੁਤ ਖੁੱਲ੍ਹਾ ਹੈ ਚੌਂਕ ਸਾਰਾ ਔਰ ਇਹਦੀ ਜਿਹੜੀ ਦਿੱਖ ਏ ਉਹ ਬਹੁਤ ਹੀ ਵਿਲੱਖਣ ਹੈ। ਸ਼ਹੀਦ ਦੇ ਹੋਣ ਕਰਕੇ ਇਸ ਚੌਂਕ ਨੂੰ ਜਿੰਨੀਆਂ ਵੀ ਇੱਥੋਂ ਰਾਹਗੀਰ ਲੋਕ ਲੰਘਣਗੇ, ਉਹ ਸਾਰੇ ਨਤਮਸਤਕ ਹੋ ਕੇ ਜਾਣਗੇ। ਬਾਬਾ ਬ੍ਰਹਮ ਦਾਸ ਜੀ ਥੋੜ੍ਹੀ ਦੇਰ ਤੱਕ ਪਹੁੰਚ ਕੇ ਸਾਰੀਆਂ ਸੰਗਤਾਂ ਦੇ ਨਾਲ ਇੱਥੇ ਨਤਮਸਤਕ ਹੋ ਕੇ, ਔਰ ਖਾਸ ਗੱਲ ਜਿਹੜੀ ਇਲਾਕਾ ਨਿਵਾਸੀਆਂ ਨੂੰ, ਸ਼ਹੀਦਾਂ ਨੂੰ ਪਿਆਰ ਕਰਨ ਵਾਲੇ ਸਮਾਜ ਦੇ ਹਰ ਇੱਕ ਵਿਅਕਤੀ ਨੂੰ, ਛੋਟੀਆਂ ਵੱਡੀਆਂ ਭੈਣਾਂ ਮਾਤਾਵਾਂ ਨੂੰ, ਬਜ਼ੁਰਗਾਂ ਨੂੰ ਬੇਨਤੀ ਕਰਦੇ ਹਾਂ ਕਿ ਅੱਜ ਦੇ ਪ੍ਰੋਗਰਾਮ ਤੋਂ ਬਾਅਦ ਬਾਬਾ ਜੀ ਅੱਜ ਇੱਥੇ ਨਤਮਸਤਕ ਹੋ ਕੇ ਚਲੇ ਜਾਣਗੇ। ਉਸ ਤੋਂ ਬਾਅਦ 26 ਦਸੰਬਰ ਨੂੰ ਸ਼ਹੀਦ ਊਧਮ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾਣਾ ਹੈ। ਇਸੇ ਹੀ ਜਗ੍ਹਾ ਤੇ ਜਿੱਥੇ ਅੱਜ ਆਪਾਂ ਖੜ੍ਹੇ ਹਾਂ, ਸਾਰੇ ਹੁੰਮ ਹੁਮਾ ਕੇ ਇਲਾਕਾ ਨਿਵਾਸੀ, ਬਾਹਰੋਂ ਵੀ ਸੰਗਤਾਂ ਇੱਥੇ ਪਹੁੰਚਣਗੀਆਂ। ਪੰਜਾਬ ਪੱਧਰ ਤੇ ਸ਼ਹੀਦ ਊਧਮ ਸਿੰਘ ਦਾ ਜਨਮ ਦਿਹਾੜਾ ਇੱਥੇ ਮਨਾ ਕੇ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਵਾਸਤੇ ਆਪਾਂ ਸਾਰਿਆਂ ਨੇ ਪਹੁੰਚਣਾ ਹੈ। ਸਮਾਂ ਰਹੇਗਾ ਉਸ ਦਿਨ 11:15 ਵਜੇ। 11:15 ਵਜੇ ਸਾਰਿਆਂ ਨੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ ਸ਼ਹੀਦ ਊਧਮ ਸਿੰਘ ਜੀ ਦੇ ਚਰਨਾਂ ਦੇ ਵਿੱਚ ਆ ਕੇ ਨਤਮਸਤਕ ਹੋ ਕੇ, ਸ਼ਹੀਦ ਊਧਮ ਸਿੰਘ ਯਾਦਗਾਰ ਕਮੇਟੀ ਅਬੋਹਰ ਦੇ ਸਾਰੇ ਹੀ ਮੈਂ ਨਿਵਾਸੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਤੁਸੀਂ ਜਿਹੜਾ ਚੌਂਕ ਚੁਣਿਆ, ਇਹ ਹਿੰਦੁਸਤਾਨ ਦੇ ਵਿੱਚ ਇੱਕ ਵਿਲੱਖਣ ਚੌਂਕ ਹੋਏਗਾ, ਜਿੰਨੀ ਵਧੀਆ ਅਟਰੈਕਸ਼ਨ ਤੇ ਦਿੱਖ ਇੱਥੇ ਬਣਦੀ ਏ। ਤੁਸੀਂ ਵਧਾਈ ਦੇ ਪਾਤਰ ਹੋ।
ਬੋਲ ਬਾਬੇ ਭੂਮਣ ਸ਼ਾਹ ਕੀ
ਜੈਕਾਰਾ ਲਾਓ।
ਬੋਲੀਏ ਬਾਬਾ ਭੁੰਮਣ ਸ਼ਾਹ ਮਹਾਰਾਜ ਕੀ। ਬਾਬਾ ਜੀ ਦੀ ਕਿਰਪਾ ਦੇ ਨਾਲ, ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਸ ਚੌਂਕ ਨੂੰ ਹਮੇਸ਼ਾ ਹੀ ਇੱਥੇ ਸੰਗਤਾਂ ਜਿਹੜੀਆਂ ਨੇ ਇੱਕ ਸੁਨੇਹਾ ਲੈ ਕੇ ਜਾਣਗੀਆਂ। ਹਿੰਦੁਸਤਾਨ ਦੇ ਵਿੱਚ ਜਿੰਨੀ ਵੀ ਕਰਪਸ਼ਨ ਹੈ, ਉਸ ਨੂੰ ਖਤਮ ਕਰਨ ਦੇ ਵਾਸਤੇ, ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਵਾਸਤੇ ਆਪਾਂ ਇੱਥੋਂ ਇੱਕ ਸਿੱਖ ਕੇ ਕੁਝ ਜਾਣਾ ਹੈ, ਕੁਝ ਇੱਥੋਂ ਸਾਨੂੰ ਪ੍ਰੇਰਨਾ ਮਿਲੇਗੀ, ਉਸ ਪ੍ਰੇਰਨਾ ਦੇ ਨਾਲ ਹੀ ਸਾਡੇ ਦੇਸ਼ ਦੇ ਜਿਹੜੇ ਹਾਲਾਤ ਨੇ ਉਹ ਬਦਲਣਗੇ। ਸੋ ਸ਼ਹੀਦ ਊਧਮ ਸਿੰਘ ਦੇ ਕੁਝ ਨਾਰੇ ਨੇ। ਸ਼ਹੀਦ ਊਧਮ ਸਿੰਘ ਅਮਰ ਰਹੇ, ਸ਼ਹੀਦ ਊਧਮ ਸਿੰਘ ਅਮਰ ਰਹੇ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ। ਰਾਮ ਮੁਹੰਮਦ ਸਿੰਘ ਆਜ਼ਾਦ, ਰਾਮ ਮੁਹੰਮਦ ਸਿੰਘ ਆਜ਼ਾਦ।
ਦਸਮ ਗੁਰੂ ਨੇ ਵਾਰ ਕੇ ਪਿਤਾ ਆਪਣਾ, ਲਾਜ ਰੱਖ ਲਈ ਹਿੰਦੁਸਤਾਨੀਆਂ ਦੀ। ਪਹਿਲੇ ਨੰਬਰ ਤੇ ਸਦਾ ਪੰਜਾਬ ਆਉਂਦਾ, ਗੱਲ ਚੱਲਦੀ ਹੈ ਜਦੋਂ ਕੁਰਬਾਨੀਆਂ ਦੀ। ਹਰੀ ਸਿੰਘ ਨਲੂਏ ਨੇ ਐਸੀ ਧਾਕ ਪਾਈ, ਕੌਮ ਅੱਜ ਵੀ ਡਰੇ ਅਫਗਾਨੀਆਂ ਦੀ। ਤੇ ਮੱਖਣ ਬਰਾੜਾ, ਊਧਮ ਸਿੰਘ ਦਾ ਨਾਂ ਸੁਣ ਕੇ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ, ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ।
ਸ਼ਹੀਦ ਊਧਮ ਸਿੰਘ।
ਅੱਜ ਅਸੀਂ ਇਸ ਦੇਸ਼ ਦੇ ਕੌਮ ਦੇ ਮਹਾਨ ਸ਼ਹੀਦ, ਸ਼ਹੀਦ ਊਧਮ ਸਿੰਘ ਜੀ ਦੇ ਜੋ ਆਦਮ ਕੱਦ ਬੁੱਤ ਅਬੋਹਰ ਸ਼ਹਿਰ ਦੇ ਵਿੱਚ, ਔਰ ਮੈਂ ਤਾਂ ਇਹ ਕਹੂੰਗਾ ਕਿ ਅਬੋਹਰ ਸ਼ਹਿਰ ਦਾ ਦਿਲ, ਜਿਵੇਂ ਚੰਡੀਗੜ੍ਹ ਦਾ ਸੈਕਟਰ 17 ਦਿਲ ਹੈ, ਔਰ ਜਿਸ ਆਪਣੇ ਚੌਂਕ ਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਦਾ ਸਟੈਚੂ ਲੱਗ ਰਿਹਾ, ਇਹ ਅਬੋਹਰ ਸ਼ਹਿਰ ਦਾ ਦਿਲ ਹੈ। ਔਰ ਸਭ ਤੋਂ ਵੱਡਾ ਮੈਂ ਆਪਣੇ ਬਜ਼ੁਰਗਾਂ ਨੂੰ, ਸਰਦਾਰ ਅਮਰੀਕ ਸਿੰਘ ਜੀ, ਚੌਧਰੀ ਦੌਲਤ ਰਾਮ ਜੀ, ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਆਪਣੀ ਕੌਮ ਦੇ ਲਈ ਔਰ ਆਪਣੀ ਬਰਾਦਰੀ ਦੇ ਲਈ ਔਰ ਸ਼ਹੀਦ ਦੇ ਲਾਤੀ, ਉਹਨਾਂ ਦੇ ਚਰਨਾਂ ਤੋਂ ਨੀਵਾਂ ਹੋ ਕੇ ਨਤਮਸਤਕ ਕਰਦਾ ਹੈ। ਦੂਜਾ ਮੈਂ ਪੂਰੇ ਅਬੋਹਰ ਸ਼ਹਿਰ ਦੇ ਸਾਡੇ ਉਹਨਾਂ ਸੱਜਣਾਂ ਨੂੰ, ਸ਼ੌਂਕੀ ਸਾਹਿਬ ਔਰ ਉਹਨਾਂ ਦੀ ਪੂਰੀ ਟੀਮ, ਕੇਵਲ ਕ੍ਰਿਸ਼ਨ ਜੀ, ਪੂਰੀ ਟੀਮ, ਜਿਨ੍ਹਾਂ ਨੇ ਦਿਨ ਰਾਤ ਇੱਕ ਮਿਹਨਤ ਕਰਕੇ ਜਿਹੜਾ ਇਹ ਉਪਰਾਲਾ ਕੀਤਾ ਔਰ ਸ਼ਹੀਦ ਊਧਮ ਸਿੰਘ ਦਾ ਬੁੱਤ ਲਾਉਣ ਦਾ ਜਿਹੜਾ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਤੁਸੀਂ ਵਧਾਈ ਦੇ ਪਾਤਰ ਹੋ। ਔਰ ਦੀਪ ਕੰਬੋਜ ਜੀ, ਜਿਹੜੇ ਕਿ ਇੱਥੋਂ ਇਲੈਕਸ਼ਨ ਵੀ ਲੜੇ ਆ ਔਰ ਹਲਕਾ ਇੰਚਾਰਜ ਵੀ ਨੇ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਦਾ ਵੀ ਧੰਨਵਾਦ ਹੈ, ਕਿਉਂਕਿ ਤਿਨਕਾ ਤਿਨਕਾ ਕਰਕੇ ਸਮੁੰਦਰ ਬਣਦਾ। ਤੁਸੀਂ ਸਾਰੇ ਇਕੱਠੇ ਹੋਏ ਔਰ ਜਿਹੜਾ ਇਹ ਸ਼ਹੀਦ ਊਧਮ ਸਿੰਘ ਦੇ ਸਟੈਚੂ ਦਾ ਜਿਹੜਾ ਪ੍ਰੋਗਰਾਮ ਬਣਿਆ, ਇਹਦੇ ਵਿੱਚ ਤੁਹਾਡੇ ਸਾਰਿਆਂ ਨੂੰ ਮੈਂ ਨਤਮਸਤਕ ਹੁੰਨਾ। ਔਰ ਬੜੀ ਖੁਸ਼ੀ ਹੋਈ ਆ ਦੇਖ ਕੇ ਜਿਹੜਾ ਬਾਬਾ ਜੀ ਸਾਡੇ ਬ੍ਰਹਮਦਾਸ ਜੀ ਸੰਗਰ ਸਾਧਾਂ ਤੋਂ ਚੰਦ ਮਿੰਟਾਂ ਵਿੱਚ ਪਹੁੰਚਣ ਵਾਲੇ ਹੈ, ਉਹਨਾਂ ਵੱਲੋਂ ਨਤਮਸਤਕ ਹੋ ਕੇ ਇਸ ਬੁੱਤ ਨੂੰ ਸੰਪੂਰਨਤਾ ਦਿੱਤੀ ਜਾਊਗੀ। ਔਰ 26 ਦਸੰਬਰ ਨੂੰ ਸ਼ਹੀਦ ਊਧਮ ਸਿੰਘ ਜੀ ਦੇ ਜਨਮ ਦਿਹਾੜੇ ਤੇ ਆਪਾਂ ਸਾਰਿਆਂ ਨੇ ਇੱਥੇ ਇਕੱਤਰ ਹੋਣਾ ਹੈ। ਔਰ ਮੈਂ ਹੱਥ ਜੋੜ ਕੇ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਆਪਾਂ ਜਾਤ ਪਾਤ ਤੋਂ, ਊਚ ਨੀਚ ਤੋਂ ਉੱਪਰ ਉੱਠ ਕੇ, ਕਿਉਂਕਿ ਸ਼ਹੀਦ ਦੇਸ਼ ਕੌਮ ਦਾ ਸਰਮਾਇਆ ਹੁੰਦੇ ਆ। ਸਾਨੂੰ ਮਾਣ ਹੈ ਕਿ ਉਹਨਾਂ ਨੇ ਕੰਬੋਜ ਕਮਿਊਨਿਟੀ ਦੇ ਵਿੱਚ ਜਨਮ ਲਿਆ, ਲੇਕਿਨ ਪੂਰੇ ਦੇਸ਼ ਨੂੰ ਉਹਨਾਂ ਤੇ ਮਾਣ ਹੈ। 21 ਸਾਲ ਦੀ ਘੋਰ ਤਪੱਸਿਆ ਤੋਂ ਬਾਅਦ ਜਲਿਆਂ ਵਾਲੇ ਬਾਗ ਦਾ ਬਦਲਾ ਲਿਆ ਔਰ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਇੱਕ ਰਿਕਾਰਡ ਹੈ ਕਿ ਜਲਿਆਂ ਵਾਲੇ ਬਾਗ ਦਾ ਜਿਹੜਾ ਨਰਸੰਹਾਰ ਹੋਇਆ, ਉਹ ਦੇਸ਼ ਦੀ ਆਜ਼ਾਦੀ ਦਾ ਟਰਨਿੰਗ ਪੁਆਇੰਟ ਬਣਿਆ। ਔਰ ਉਸ ਚੀਜ਼ ਦਾ ਜਿਹੜਾ ਬਦਲਾ ਲੈ ਕੇ ਸ਼ਹੀਦ ਊਧਮ ਸਿੰਘ ਜੀ ਨੇ ਜੋ ਮਿਸਾਲ ਕਾਇਮ ਕੀਤੀ ਹੈ, ਉਹ ਸਾਡੀ ਆਉਣ ਵਾਲੀ ਜਨਰੇਸ਼ਨ ਦੇ ਲਈ, ਸਾਡੇ ਨੌਜਵਾਨਾਂ ਲਈ ਇੱਕ ਚਾਨਣ ਮੁਨਾਰਾ ਹੈ। ਇਹ ਬੁੱਤ ਲਾਉਣ ਦਾ ਸਭ ਤੋਂ ਵੱਡਾ ਸਾਨੂੰ ਜਿਹੜਾ ਬੈਨੀਫਿਟ ਹੈ, ਜਾਂ ਕਿਉਂਕਿ ਸਾਡੇ ਜਿਹੜੇ ਨੌਜਵਾਨ ਹੈ, ਸਾਡੀ ਯੰਗੈਸਟ ਹੈ, ਉਹ ਅੱਜ ਆਪਣੇ ਰਾਹ ਤੋਂ ਕੁਰਾਹੇ ਪੈ ਗਈ ਹੈ। ਪੰਜਾਬ ਦੇ ਹਾਲਾਤ, ਹਿੰਦੁਸਤਾਨ ਦੇ ਹਾਲਾਤ ਨਸ਼ਿਆਂ ਦੇ ਵਿੱਚ, ਰਿਸ਼ਵਤਖੋਰੀ ਦੇ ਵਿੱਚ ਇੰਨੇ ਕੁ ਗਰਕ ਗਏ ਹੈ। ਅੱਜ ਸਾਨੂੰ ਸ਼ਹੀਦਾਂ ਨੂੰ, ਸਾਨੂੰ ਮੁਰੀਦਾਂ ਨੂੰ ਯਾਦ ਕਰਕੇ ਆਪਣੇ ਆਈਡੀਅਲ ਬਣਾਉਣ ਲਈ ਆਪਣੇ ਨੌਜਵਾਨਾਂ ਨੂੰ ਇਸ ਪਾਸੇ ਮੋੜਨਾ ਪਊਗਾ। ਮੈਂ ਇੱਕ ਵਾਰ ਫਿਰ ਪੂਰੇ ਅਬੋਹਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ 26 ਦਸੰਬਰ ਲਈ ਸਭ ਨੂੰ ਆਉਣ ਲਈ ਬੇਨਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।